ਮੈਂ ਵਧਾਈ ਦੇਣਾ ਚਾਹੁੰਦਾ ਸਨੀ ਜੀ ਨੂੰ, ਜਿਹੜੇ ਲਗਾਤਾਰ ਹੁਣ ਹਰ ਸਾਲ ਘੋੜਿਆਂ ਦਾ ਕੰਪੀਟੀਸ਼ਨ ਕਰਾਉਂਦੇ ਆ। ਕੰਪੀਟੀਸ਼ਨ ਕਰਨ ਨਾਲ ਹੀ ਘੋੜਿਆਂ ਦੀ ਬੜੀ ਕੁਆਲਿਟੀ ਇੰਪਰੂਵ ਹੋਈ। ਕੰਪੀਟੀਸ਼ਨ ਹੈ ਘੋੜਿਆਂ ਦੀ ਸਭ ਤੋਂ ਪਹਿਲੇ ਮੈਂ ਸ਼ੁਰੂ ਕਰਾਈ ਸੀ ਜਦੋਂ ਸਰਕਾਰ ਸੀ, ਉਦੋਂ ਹਰ ਸਾਲ ਕੰਪੀਟੀਸ਼ਨ ਹੁੰਦੀ ਸੀ ਤੇ ਮੈਂ ਦੇਖਿਆ ਉਹਨਾਂ ਕੰਪੀਟੀਸ਼ਨਾਂ ਕਰਕੇ ਹੀ ਅੱਜ ਕੁਆਲਿਟੀ ਵਧੀ ਹੈ ਘੋੜੇ ਦੀ। ਪਹਿਲੇ ਜ਼ਿਆਦਾ ਮਾਰਵਾੜੀ ਘੋੜੇ ਦੀ ਕੁਆਲਿਟੀ ਰਾਜਸਥਾਨ 'ਚ ਜਾਂ ਗੁਜਰਾਤ 'ਚ ਮਿਲਦੀ ਹੁੰਦੀ ਸੀ, ਪਰ ਹੁਣ ਮੈਨੂੰ ਲੱਗਦਾ ਇੰਡੀਆ 'ਚ ਸਭ ਤੋਂ ਵਧੀਆ ਟੌਪ ਦੇ ਮਾਰਵਾੜੀ ਘੋੜੇ ਪੰਜਾਬ 'ਚ ਹੈ। ਜਦੋਂ ਆਪਣੀ ਸਰਕਾਰ ਗਈ, ਪਿਛਲੇ ਦਸ ਸਾਲਾਂ 'ਚ ਸਾਰਾ ਕੁਝ ਹੀ ਬੰਦ ਹੋ ਗਿਆ, ਜਿਹਦਾ ਬਹੁਤ ਵੱਡਾ ਨੁਕਸਾਨ ਹੋਇਆ। ਉਹੀ ਕਾਰਨ ਹੈ ਕਿ ਸਰਕਾਰ ਨੇ ਬੰਦ ਕਰ ਦਿੱਤਾ ਤੇ ਪ੍ਰਾਈਵੇਟ ਲੋਕਾਂ ਨੂੰ ਮਜਬੂਰੀ ਅੱਗੇ ਆਉਣਾ ਪਿਆ। ਸੋ ਮੈਂ ਇੰਨਾ ਹੀ ਬੇਨਤੀ ਕਰਦਾ, ਜੇ ਤੁਸੀਂ ਆਪਣੀ ਵਾਪਸ ਸਰਕਾਰ ਲੈ ਕੇ ਆਓਗੇ, ਆਹ ਚੈਂਪੀਅਨਸ਼ਿਪ ਬਹੁਤ ਵੱਡੇ ਪੱਧਰ ਤੇ ਆਪਾਂ ਫਿਰ ਤੋਂ ਸ਼ੁਰੂ ਕਰਾਂਗੇ। ਨਾਲੇ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਕਿ ਦੇਸ਼ ਵਿੱਚ ਜਿਹੜੇ ਰੇਸ ਕੋਰਸ ਹੈ, ਉਹ ਬਾਹਰਲੇ ਘੋੜਿਆਂ ਨਾਲ ਇੱਥੇ ਇੰਪੋਰਟ ਕਰਦੇ ਆ ਤੇ ਉਹਨਾਂ ਨੂੰ ਭਜਾਉਂਦੇ ਆ ਤੇ ਉਹਨਾਂ ਦੀ ਡਰਬੀ ਕਰਾਉਂਦੇ ਆ। ਮੈਂ ਪਹਿਲੇ ਵੀ ਕਿਹਾ ਸੀ ਤੇ ਮੈਂ ਹੁਣ ਵੀ ਕਹਿਣਾ ਚਾਹੁੰਦਾ, ਇੰਡੀਆ ਦਾ ਸਭ ਤੋਂ ਵਧੀਆ ਰੇਸ ਕੋਰਸ ਆਪਾਂ ਪੰਜਾਬ ਬਣਾਵਾਂਗੇ, ਪਰ ਇਕੱਲੇ ਮਾਰਵਾੜੀ ਘੋੜਿਆਂ ਦੀ ਰੇਸਿਸ ਹੋਇਆ ਕਰਨੀਆਂ। ਤੇ ਜਿਵੇਂ ਕਬੱਡੀ ਆਪਣੀ ਹੈ ਜਿਹੜੀ ਪਿੰਡਾਂ 'ਚ ਖੇਡੀ ਜਾਂਦੀ ਸੀ ਤੇ ਕਰੋੜਾਂ ਦੀ ਬਣਾਤੀ, ਉਵੇਂ ਮੈਂ ਜਿਹੜੇ ਬਾਹਰਲੇ ਸੂਬਿਆਂ ਤੋਂ ਵੀ ਮਾਰਵਾੜੀ ਘੋੜੇ ਵਾਲੇ ਆਏ ਆ, ਤੇ ਅਸੀਂ ਸਰਕਾਰ 'ਚ
ਛੋਟੇ ਵੀਰ ਪਿੱਛੇ
ਬੰਨ ਤੇ ਰੇਸ ਕੋਰਸ ਬਣਾ ਕੇ ਹਰ ਸਾਲ ਦੀ ਹਰ ਫਰਾਈਡੇ, ਸੈਟਰਡੇ, ਸੰਡੇ ਹਫਤੇ ਦੇ ਰੇਸਿਸ ਹੋਇਆ ਕਰਨੀਆਂ ਤੇ ਦਸ ਕਰੋੜ ਰੁਪਏ ਦੇ ਇਨਾਮ ਦਿੱਤੇ ਜਾਣਗੇ ਹਰ ਸਾਲ। ਮੈਂ ਕਈ ਵਾਰ ਸੋਚਦਾ ਹੁੰਦਾ, ਆਪਾਂ ਨੂੰ ਬਾਹਰੋਂ ਘੋੜੇ ਲਿਆਉਣ ਕੇ ਇੱਥੇ ਰੇਸਾਂ ਕਰਾਉਣ ਦੀ ਕੀ ਲੋੜ, ਆਪਣੇ ਕੋਲੇ ਇੰਨੇ ਵਧੀਆ ਘੋੜੇ। ਤੇ ਮੈਂ ਇੰਨਾ ਕਹਿ ਸਕਦਾ, ਜਿਸ ਦਿਨ ਆਪਾਂ ਸ਼ੁਰੂ ਕਰਤਾ, ਮੈਨੂੰ ਲੱਗਦਾ ਲੋਕੀ ਬਾਹਰਲੇ ਘੋੜਿਆਂ ਦੀ ਰੇਸਾਂ ਭੁੱਲ ਜਾਣਗੇ ਤੇ ਆਪਣੇ ਮਾਰਵਾੜੀ ਘੋੜਿਆਂ ਦੀ ਹੋਰ ਇੰਪਰੂਵਮੈਂਟ ਹੋਊਗੀ। ਨਾਲੇ ਇਹਦੇ ਅਸੀਂ ਇੱਕ ਐਸੋਸੀਏਸ਼ਨ ਬਣਾਵਾਂਗੇ ਜਿਹਦੇ ਪੂਰਾ ਰਿਕਾਰਡ ਰੱਖਿਆ ਜਾਊਗਾ, ਮੈਡੀਕਲ ਰਿਕਾਰਡ ਲੱਗਿਆ ਜਾਊਗਾ ਕਿ ਜਿਸ ਕਾਰਨ ਆਪਾਂ ਮਾਰਵਾੜੀ ਘੋੜੇ ਤੋਂ ਐਕਸਪੋਰਟ ਵੀ ਹੋ ਸਕਣ। ਉਸ ਲੈਵਲ ਦੀ ਕੁਆਲਿਟੀ ਆਪਾਂ ਕ੍ਰੀਏਟ ਰਜਿਸਟ੍ਰੇਸ਼ਨ ਕਰਾਂਗੇ, ਸੋ that ਆਪਣੇ ਜਿਹੜੇ ਬੱਚੇ ਆਪਾਂ ਪੈਦਾ ਕਰਾਂਗੇ, ਇਕੱਲੀ ਹਿੰਦੁਸਤਾਨ ਮਾਰਕੀਟ ਨਹੀਂ, ਇਹਦੀ ਮਾਰਕੀਟ ਬਾਹਰਲੇ ਦੇਸ਼ਾਂ 'ਚ ਵੀ ਹੈ, ਪਰ ਇੱਥੇ ਕੋਈ ਸਿਸਟਮ ਹੈ ਨਹੀਂ ਰਿਕਾਰਡ ਦਾ, ਮੈਡੀਕਲ ਦਾ, ਜਿਹਦੇ ਕਰਕੇ ਆ ਨੁਕਸਾਨ ਹੋ ਜਾਂਦਾ ਹੈ। ਦੂਜੀ ਗੱਲ ਮੈਂ ਕਹਿਣਾ ਚਾਹਣਾ ਕਿ ਪਸ਼ੂ ਮੇਲੇ ਕਰਾਉਣੇ ਵੀ ਬੜੇ ਜ਼ਰੂਰੀ ਸੀ, ਉਹ ਵੀ ਮੈਂ ਸ਼ੁਰੂ ਕੀਤੇ ਤੇ ਆਪਣਾ ਦੇਖੋ ਕਿਵੇਂ ਮੱਝਾਂ ਗਾਵਾਂ ਦੀਆਂ ਕਿੰਨੀ ਵਧੀਆ ਕੁਆਲਿਟੀ ਇੰਪਰੂਵ ਹੋਈ, ਪਰ ਉਹ ਵੀ ਬੰਦ ਹੋ ਗਏ ਪਿਛਲੇ ਦਸ ਸਾਲਾਂ 'ਚ। ਸੋ ਉਹ ਵਾਪਸ ਮੇਲੇ ਲਿਆਉਣੇ ਬੜੇ ਜ਼ਰੂਰੀ ਹੈ, ਪਸ਼ੂਆਂ ਦੇ ਮੇਲੇ। ਮੈਂ ਇੱਕ ਆਹ ਵੀ ਕਹਿਣਾ ਚਾਹੁੰਦਾ, ਬਹੁਤ ਲੋਕੀ ਕਬੂਤਰਾਂ ਦਾ ਬੜਾ ਸ਼ੌਂਕ ਰੱਖਦੇ ਆ, ਬਾਜ਼ੀਆਂ ਲਾਉਂਦੇ ਆ। ਮੈਂ ਕਹਿਣਾ ਚਾਹੁੰਦਾ ਕਬੂਤਰ ਵਾਲਿਆਂ ਨੂੰ, ਜਿਸ ਦਿਨ ਸਰਕਾਰ ਆ ਗਈ, ਹਰ ਸਾਲ ਤੁਹਾਡੀ ਅਸੀਂ ਇੱਕ ਕਰੋੜ ਰੁਪਇਆ ਇਨਾਮ ਰੱਖ ਕੇ ਬੈਸਟ ਅਸੀਂ ਉਹ ਟੂਰਨਾਮੈਂਟ ਕਰਾਇਆ ਕਰਾਂਗੇ ਕਬੂਤਰਾਂ ਦਾ। ਮੇਰੀ ਮਤਲਬ ਕੀ ਹੈ ਕਹਿਣ ਦਾ, ਜਿਹੜੇ ਆਪਣੇ ਪਿੰਡਾਂ ਦੇ ਲੋਕਾਂ ਦੇ ਆਮ ਜਨਤਾ ਦੀ ਸ਼ੌਂਕ ਹੈ ਨਾ, ਉਹ ਸ਼ੌਂਕ ਨੂੰ ਅੱਗੇ ਵਧਾਉਣ ਦੀ ਲੋੜ ਹੈ। ਆਪਣੇ ਪੰਜਾਬ ਵਿੱਚ ਜਜ਼ਬਾ ਪਿਆਰ ਹੈ ਜਾਨਵਰਾਂ ਨੂੰ ਸੰਭਾਲਣ ਦਾ। ਜਦੋਂ ਆਪਾਂ ਐਡੇ ਐਡੇ ਇਨਾਮ ਰੱਖਦੇ ਤਾਂ ਲੋਕਾਂ ਵਿੱਚ ਹੋਰ ਪਿਆਰ ਵਧੂਗਾ ਤੇ ਇੱਕ ਸਾਧਨ ਬਣ ਜੂਗਾ ਘਰ ਬਹਿ ਕੇ ਆਮਦਨ ਕਮਾਉ ਆਮਦਨ ਦਾ। ਜਿਵੇਂ ਬੱਕਰੀਆਂ ਪਾਲ ਲਈਆਂ, ਕੁੱਕੜ ਪਾਲ ਲਿਆ, ਇਹ ਜਿਹੇ ਕਬੂਤਰ ਪਾਲ ਲਿਆ, ਆਹ ਜਿਹੜੇ ਪਿੰਡ ਪਿੰਡ ਆਪਣੇ ਨੌਜਵਾਨ ਕਰਨ ਲੱਗ ਜਾਣਗੇ, ਇਹਦਾ ਇੱਕ ਸਾਧਨ ਵੀ ਬਣ ਜਾਊਗਾ, ਐਕਸਟਰਾ ਇਨਕਮ ਵੀ ਆ ਜਾਊਗੀ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਮੈਂ ਵਧਾਈ ਦੇਣਾ ਚਾਹੁੰਦਾ ਸਨੀ ਜੀ ਨੂੰ ਤੇ ਉਹਨਾਂ ਦੀ ਟੀਮ ਨੂੰ, ਤੇ ਜਿਹੜੇ ਗੈਸਟ ਆਏ ਆ, ਘੋੜੇ ਲੈ ਕੇ ਬਾਹਰੋਂ ਆਏ ਆ, ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਦੋ ਹਜ਼ਾਰ ਸਤਾਈ ਦੇ ਬਾਅਦ ਐਜੇ ਸ਼ੋਅ ਹੋਇਆ ਕਰਨਗੇ ਜਿਹੜੀ ਹਿੰਦੁਸਤਾਨ ਦੇ ਲੋਕ ਯਾਦ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਤੇ ਪੰਜਾਬ ਤੋਂ ਬਾਹਰ ਦੇ ਜਿੰਨੇ ਘੋੜਾ ਪ੍ਰੇਮੀ ਹੈ, ਆਪਣੇ ਆਪਣੇ ਜਾਨਵਰ ਲੈ ਕੇ ਆਏ ਆ। ਆ ਕੰਪੀਟੀਸ਼ਨ ਪਹਿਲੇ ਸਰਕਾਰ ਕਰਾਉਂਦੀ ਹੁੰਦੀ ਸਾਡੀ ਸਰਕਾਰ ਦੇ ਦੌਰਾਨ, ਪਰ ਜਦੋਂ ਦੀ ਅਕਾਲੀ ਦਲ ਸਰਕਾਰ ਗਈ ਹੈ, ਆਹ ਚੈਂਪੀਅਨਸ਼ਿਪ ਬੰਦ ਹੋ ਗਈਆਂ, ਪਸ਼ੂ ਮੇਲੇ ਵੀ ਬੰਦ ਹੋ ਗਏ ਆ ਤੇ ਹੁਣ ਪ੍ਰਾਈਵੇਟ ਤੌਰ ਤੇ ਲੋਕ ਆਪ ਕਰਨ ਲੱਗੇ ਹੈ। ਮੈਂ ਇਹਨਾਂ ਦੀ ਹਿੰਮਤ ਦੀ ਦਾਦ ਦਿੰਦਾ ਤੇ ਇਹਨਾਂ ਨੂੰ ਵਧਾਈ ਦਿੰਦਾ, ਪਰ ਜਿਸ ਦਿਨ ਆਪਣੀ ਸਰਕਾਰ ਆ ਗਈ, ਵਾਪਸ ਸਰਕਾਰੀ ਤੌਰ ਤੇ ਵੱਡੇ ਇਨਾਮ ਰੱਖ ਕੇ ਅਸੀਂ ਆਹ ਚੈਂਪੀਅਨਸ਼ਿਪ ਕਰਾਇਆ ਕਰਾਂਗੇ।
ਸਰ, ਬਲਾਕ ਸੰਮਤੀ ਬਲਾਕ ਸੰਮਤੀ ਦੀਆਂ ਚੋਣਾਂ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਨੇ, ਤੁਸੀਂ ਵੀ ਦੇਖ ਰਹੇ ਹੋ ਕਿਸ ਤਰੀਕੇ ਦੇ ਹਾਲਾਤ ਹੈਗੇ ਨੇ।
ਦੇਖੋ, ਪੂਰੇ ਜ਼ੋਰ ਨਾਲ ਲੱਗੀ ਹੈ ਝਾੜੂ ਵਾਲੇ, ਸਾਰਾ ਪੁਲਿਸ ਵਰਤ ਰਿਹਾ, ਅਫਸਰ ਵਰਤ ਰਿਹਾ, ਸਾਰੀਆਂ ਧਾਂਦਲੀਆਂ ਕਰੀ ਜਾਂਦੇ ਆ। ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕੀ ਹੈ ਤੇ ਉਹ ਸੋਚਦੇ ਕਿ ਧੱਕੇ ਨਾਲ ਜਿੱਤਾਂਗੇ।